ਬਟਨ ਤੀਜੇ ਨੰਬਰ ਤੇ ਹੈ ਨਾ, ਤੀਜੇ ਨੰਬਰ ਤੇ। ਰੱਬ ਨਹੀਂ, ਮੇਰਾ ਵੀ ਤੀਜੇ ਨੰਬਰ ਤੇ ਹੈ। ਰੱਬ ਨਹੀਂ ਕਹਿੰਦਾ ਵੀ ਤੀਜਾ ਬਦਲੀ ਹੀ ਹੈ ਭਾਈ। ਪਹਿਲੇ ਦੋ ਕਨੀ ਦੇਖਿਓ ਨਾ, ਕਾਲਾ ਮੋਤੀਆ ਉਤਰਦਾ ਹੈ। ਹਾਂ, ਆ ਹੁਣ ਉੱਥੇ ਦੇਖਿਓ, ਮੈਨੂੰ ਦਿਖਾਈ ਅੱਜ ਐਤਕੀ ਫੋਟੋਆਂ ਲੱਗਣਗੀਆਂ ਨਾ ਉਮੀਦਵਾਰਾਂ ਦੀਆਂ ਮਸ਼ੀਨ ਤੇ ਦਿਖਾਈਆਂ ਕੱਲ ਡੀਸੀ ਨੇ ਮੈਨੂੰ। ਉਹ ਫੋਟੋਆਂ 'ਚ ਹੀ ਪਤਾ ਲੱਗੀ ਜਾਂਦਾ। ਕੇਵਲ ਢਿੱਲੋਂ ਦੀ ਫੋਟੋ ਲੱਗੀ ਹੋਈ ਹੈ, ਪਹਿਲੇ ਨੰਬਰ ਤੇ ਹੈ। ਕੇਵਲ ਢਿੱਲੋਂ ਦੀ ਫੋਟੋ ਲੱਗੀ ਹੋਈ ਹੈ, ਡਰਾਉਂਦਾ ਲੋਕਾਂ ਨੂੰ, ਐ ਪਾ ਦੇ ਵੋਟ, ਨਹੀਂ ਦੇਖ ਲਈ ਫਿਰ। ਪਰਮਿੰਦਰ ਢੀਂਡਸੇ ਲੱਗੀ ਹੋਈ ਹੈ, ਐ ਯਾਰ ਕੋਈ ਤਾਂ ਪਾ ਦੋ। ਅੱਠ ਵਜੇ ਦੀਆਂ ਵੋਟਾਂ ਸ਼ੁਰੂ ਨੇ, ਸਾਢੇ ਬਾਰਾਂ ਵੱਜ ਗਏ, ਇੱਕ ਤਾਂ ਪਾ ਦੋ ਯਾਰ। ਮੇਰੀ ਲੱਗੀ ਹੋਈ ਐ ਵੀ ਆ ਜਾਓ। ਇਹ ਫਰਕ ਪੈ ਗਿਆ। ਤੁਹਾਡੇ ਵਰਗੇ ਆ, ਤੁਹਾਡੇ ਵਰਗੇ ਰਹਾਂਗੇ। ਅਹੀਂ ਆ ਗਿਆ ਮੈਂ ਤਾਂ ਉੱਥੇ ਟਰਾਲੀ ਖੜੀ ਤੂੜੀ ਵਾਲੀ, ਉਤਰ ਕੇ ਆ ਗਏ। ਠੀਕ ਹੈ, ਆ ਕੇ ਚੜ ਗਏ। ਨਾ ਕੋਈ ਬਦਾਮ, ਨਾ ਕੋਈ ਕਾਜੂ, ਨਾ ਕੋਈ ਸਵਾਗਤੀ ਕਮੇਟੀ। ਇਹ ਆ ਜਾਣਗੇ ਇਦਾਂ। ਸੁਖਦੇਵ ਸਿੰਘ ਢੀਂਡਸੇ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਮਜੀਠੀਆ ਨਾਲ ਚੌਦਾਂ ਸੌ ਬੰਦਾ ਪੁਲਿਸ ਦਾ, ਬਸ ਫਿਰ ਉਹੀ ਨਾ ਲੋਕ ਤਾਂ ਹੈ ਨਹੀਂ ਹੋਣਾ ਇੱਥੇ।
ਸੁਖਦੇਵ ਸਿੰਘ ਢੀਂਡਸੇ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਗੱਡੀ ਚੋਂ ਉਤਾਰਨ ਵਾਸਤੇ ਵੀ ਪੰਜ ਮੈਂਬਰੀ ਕਮੇਟੀ ਬਣਾਉਣੀ ਪੈਂਦੀ ਹੈ। ਭੋਲੇ ਤੂੰ ਮੋਢਾ ਧੱਕੀ, ਮੈਂ ਲੱਤ ਖਿੱਚੂ। ਏ
ਲੈ ਆਪ ਤੁਰਿਆ ਨਹੀਂ ਜਾਂਦਾ, ਮੁਲਕ ਚਲਾਵਾਂਗੇ ਕਹਿੰਦੇ। ਉਹ ਬਾਨਵੇਂ ਸਾਲ ਦਾ ਹੋ ਗਿਆ ਪ੍ਰਕਾਸ਼ ਸਿੰਘ ਬਾਦਲ। ਤਿੰਨ ਸਿਕਿਉਰਿਟੀ ਵਾਲੇ ਨੇ ਇਧਰੋਂ ਫੜਿਆ ਹੁੰਦਾ ਬਾਂਹ, ਤਿੰਨ ਨੇ ਇਧਰੋਂ ਐ ਫੜ ਕੇ ਤਾਹਾਂ ਚੜਾਉਂਦੇ ਨੇ। ਠੀਕ ਹੈ, ਜਾਣ ਸਾਰ ਕਹਿੰਦਾ ਇੱਕ ਮੌਕਾ ਹੋਰ ਦਿਓ, ਸੇਵਾ ਕਰਾਂਗੇ। ਉਹ ਮੈਂ ਕਿਹਾ ਤੇਰਾ ਸੇਵਾ ਕਰਾਉਣ ਦਾ ਟਾਈਮ ਆ ਉਹ ਬਾਬਾ, ਉਹ ਬੱਸ ਕਰ, ਹਟ ਜਾ ਹੁਣ।
ਉਹ ਤੇਰੇ ਹਾਣ ਦੇ ਦਰਖਤ ਵੀ ਸੁੱਕ ਗਏ ਪੰਜਾਬ ਚੋਂ। ਕਰ ਲੈਣ ਦੇ ਨਵੇਂ ਮੁੰਡਿਆਂ ਨੂੰ ਕੋਈ ਕੰਮ। ਪਿੱਪਲ ਦੇ ਪੱਤਿਆਂ ਵੇ।
ਕਾਦੀ ਖੜ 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 ਲਾਈ ਹੈ, ਪੱਤ ਚੜ ਗਏ ਪੁਰਾਣੇ ਬਾਦਲ ਸਾਹਿਬ, ਰੁੱਤ ਨਵਿਆਂ ਦੀ ਆਈ ਹੈ।
ਇਨਕਲਾਬ ਜਿੰਦਾਬਾਦ, ਆਮ ਆਦਮੀ ਪਾਰਟੀ।
ਆ ਦੇਖੋ ਨਿੰਮ ਪੱਤੇ ਆ ਗਏ ਨਾ ਨਵੇਂ। ਉਹ ਦੇਖੋ, ਉਹ ਬਾਦਲ ਲਟਕ ਰਿਹਾ ਜੋ, ਦੇਖੋ ਪੀਲਾ ਜਿਹਾ, ਉਹਦੇ ਪੀਲਾ ਜਿਹਾ, ਉੱਨੀ ਮਈ ਨੂੰ ਝੜ ਜੂ। ਹਾਂ ਤਾਂ ਥੱਲੇ ਪਏ ਹੋਣੇ, ਢੀਂਡਸੇ ਹੋਰੀ ਥੱਲੇ ਪਏ ਹੋਣੇ, ਤਾਂ ਆ ਗਏ ਥੱਲੇ। ਉਹ ਕਹਿੰਦਾ ਮੈਂ ਨੀ ਲੜਦਾ ਹੈਗਾ, ਛੱਡੋ ਪਰੇ।
ਅਸੀਂ ਤਾਂ ਭਮੱਕੜਾ ਭਮੱਕੜਾ ਵੱਡਾ ਬੱਲਮ ਭਾਲਦੇ ਫਿਰਦੇ ਰਹਿੰਦੇ ਆ। ਜਿੱਥੇ ਵੱਡਾ ਬੱਲਮ ਤੇ ਆ ਗਿਆ
ਵਿੱਚ ਵੱਜਦਾ ਬਾਲਮ ਫਿਊਜ਼। ਉਹ ਪਿਆ ਢੀਂਡਸੇ ਵਾਲਾ ਫਿਊਜ਼ ਕੀਤਾ ਐਤਕੀ ਦਾ ਹੋਲਡਰ ਹੀ ਪੱਟ ਕੇ ਲੈ ਗਿਆ ਮੈਂ ਨਹੀਂ। ਪਾਰਲੀਮੈਂਟ 'ਚ ਜਦੋਂ ਤੁਸੀਂ ਦੇਖਦੇ ਹੋਵੋਗੇ ਵੀਡੀਓ, ਤੁਹਾਡੇ ਪੁੱਤ ਪੋਤੇ ਦਿਖਾਉਂਦੇ ਹੋਣਗੇ ਤੁਹਾਨੂੰ ਮੇਰਾ ਪਾਰਲੀਮੈਂਟ ਵਾਲੀਆਂ, ਉਦੋਂ ਉਦੋਂ ਨਜ਼ਾਰਾ ਆਇਆ ਤਾਂ ਆਉਂਦਾ ਹੋਣਾ, ਪੇਚਾ ਪਾਈ ਬੈਠਾ ਆਪਣੇ ਵਾਲਾ ਓਏ, ਲੜੀ ਜਾਂਦਾ ਓਏ।
ਇੱਕ ਦਿਨ ਤੁਹਾਡੇ ਵਾਲੀ ਨਾਲ ਪੇਚਾ ਪੈ ਗਿਆ ਸੀ ਨੰਨੀ ਸ਼ਾਨ ਨਾਲ, ਦੇਖਿਆ ਉਹ?
ਧਰਮ ਤੇ ਸਿਆਸਤ ਤੇ ਡਿਬੇਟ ਚੱਲਦੀ ਸੀ ਪਾਰਲੀਮੈਂਟ ਦੇ ਵਿੱਚ। ਰੂਲ ਹੈ ਜੀ, ਜਿਹਨੂੰ ਸਪੀਕਰ ਨੇ ਕਹਿਤਾ ਮਾਈਕ ਉਹਦਾ ਹੀ ਔਨ ਹੁੰਦਾ, ਹੋਰ ਨਹੀਂ ਬੋਲ ਸਕਦੇ।
ਮੈਂ ਮੈਂ ਕਹਿਤਾ, ਮੈਂ ਕਿਹਾ ਜੀ ਧਰਮ ਤੇ ਸਿਆਸਤ ਅੱਡ ਅੱਡ ਹੋਣੀ ਚਾਹੀਦੀਆਂ ਨੇ, ਪਰ ਇੱਥੇ ਪੰਜਾਬ 'ਚ ਹੈਗੇ ਰਾਜਨੀਤੀ ਵਾਲੇ, ਮੈਂ ਕਿਹਾ ਇੱਕ ਉਹ ਉਹਨਾਂ ਦੇ ਗੀਜਿਆਂ 'ਚੋਂ ਨਿਕਲਦੇ ਨੇ, ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਦੇ ਗੀਜਿਆਂ 'ਚੋਂ ਧਰਮ ਦੇ ਫੈਸਲੇ ਨਿਕਲਦੇ ਨੇ। ਮੈਂ ਕਿਹਾ ਨਾਂ ਤਾਂ ਲਿਆ ਨਹੀਂ ਸੀ ਮੈਂ, ਪਰ ਚੋਰ ਦੇ ਦਿਲ 'ਚ ਪਾਲਾ ਹੁੰਦਾ ਹੈ, ਉੱਠ ਕੇ ਖੜੀ ਹੋ ਗਈ।